ਲੈ ਕੇ ਭਾਰਤ ਸਰਕਾਰ ਸਖਤ ਹੋਈ ਹੈ ਅਤੇ ਰੂਸ ਸਰਕਾਰ ਨੂੰ ਅਪੀਲ ਵੀ ਕੀਤੀ ਗਈ ਹੈ ਕਿ ਜਲਦ ਹੀ ਇਹਨਾਂ ਨੌਜਵਾਨਾਂ ਨੂੰ ਰਿਹਾ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਇਹ ਧੋਖੇ ਦੇ ਨਾਲ ਰੂਸ ਦੇ ਵਿੱਚ ਫਸੇ ਹੋਏ ਨੇ ਪੰਜਾਬੀ ਮੁੰਡੇ, ਉਹਨਾਂ ਨਾਲ ਵੱਡਾ ਧੋਖਾ ਹੋਇਆ, ਜਿਸ ਦੇ ਚੱਲਦੇ ਉਹਨਾਂ ਨੂੰ ਰੂਸ ਦੇ ਵਿੱਚ ਫਸਾਇਆ ਗਿਆ ਅਤੇ ukraine ਦੇ ਵਿੱਚ ਲੜਾਈ ਲਈ ਅੱਗੇ ਭੇਜਿਆ ਜਾ ਰਿਹਾ ਹੈ, ਜਿਸ ਦੇ ਚੱਲਦੇ ਉਹਨਾਂ ਨੇ ਰੂਸ ਸਰਕਾਰ ਨੂੰ ਅਪੀਲ ਵੀ ਕੀਤੀ ਹੈ ਕਿ ਜਲਦ ਹੀ ਇਹਨਾਂ ਮੁੰਡਿਆਂ ਨੂੰ ਰਿਹਾ ਕੀਤਾ ਜਾਵੇ। ਵਿਦੇਸ਼ ਮੰਤਰਾਲਿਆ ਨੇ ਕਿਹਾ ਹੈ ਕਿ ਬਹੁਤ ਸਾਰੇ ਭਾਰਤੀ ਨਾਗਰਿਕਾਂ ਨੂੰ ਰੂਸੀ ਫੌਜ ਨਾਲ ਕੰਮ ਕਰਨ ਦੇ ਨਾਂ ਤੇ ਠੱਗਿਆ ਗਿਆ ਹੈ ਅਤੇ ਕਿਹਾ ਹੈ ਕਿ ਭਾਰਤ ਸਰਕਾਰ ਨੇ ਉਹਨਾਂ ਵਿਰੁੱਧ ਸਖਤ ਕਾਰਵਾਈ ਕੀਤੀ ਹੈ ਤੇ ਨਾਲ ਹੀ ਰੂਸੀ ਸਰਕਾਰ ਨੂੰ ਅਜਿਹੇ ਵਿਅਕਤੀਆਂ ਦੀ ਜਲਦੀ ਰਿਹਾਈ ਲਈ ਅਪੀਲ ਕੀਤੀ ਹੈ। ਇਸ ਮੁੱਦੇ ਨੂੰ ਸੰਬੋਧਿਤ ਕਰਦੇ ਹੋਏ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਨੇ ਕਿਹਾ ਹੈ ਕਿ ਕਈ ਭਾਰਤੀ ਨਾਗਰਿਕਾਂ ਨੂੰ ਰੂਸੀ ਫੌਜ ਨਾਲ ਕੰਮ ਕਰਨ ਦੇ ਨਾਂ ਤੇ ਧੋਖਾ ਕੀਤਾ ਗਿਆ ਹੈ। ਅਸੀਂ ਅਜਿਹੇ ਭਾਰਤੀ ਨਾਗਰਿਕਾਂ ਦੀ ਛੇਤੀ ਰਿਹਾਈ ਲਈ ਰੂਸੀ ਸਰਕਾਰ ਨੂੰ ਜ਼ੋਰਦਾਰ ਅਪੀਲ ਕੀਤੀ ਹੈ। ਇਹ ਮਾਮਲੇ 'ਚ ਸ਼ਾਮਲ ਮੁਲਜ਼ਮਾਂ ਤੇ ਸਖਤ ਕਾਰਵਾਈ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਕੇਂਦਰੀ ਜਾਂਚ ਬਿਊਰੋ CBI ਨੇ ਹਾਲ ਹੀ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਛਾਪੇਮਾਰੀ ਕਰਕੇ ਅਤੇ ਅਪਰਾਧਿਕ ਸਬੂਤ ਇਕੱਠੇ ਕਰਨ ਤੋਂ ਬਾਅਦ ਮਨੁੱਖੀ ਤਸਕਰੀ ਦੇ ਇੱਕ ਵੱਡੇ ਨੈਟਵਰਕ ਦਾ ਪਰਦਾਫਾਸ਼ ਜਿਹੜਾ ਉਹ ਵੀ ਕੀਤਾ ਗਿਆ ਹੈ। ਭਾਰਤ ਸਰਕਾਰ ਨੇ ਰੂਸੀ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਜਲਦ ਹੀ ਇਹਨਾਂ ਪੰਜਾਬੀ ਨੌਜਵਾਨਾਂ ਨੂੰ ਰਿਹਾ ਕੀਤਾ ਜਾਵੇ ਤੇ ਇਹਨਾਂ ਨੂੰ ਘਰ ਵਾਪਸ ਲਿਆਂਦਾ ਜਾਵੇ। ਦੱਸ ਦਈਏ ਕਿ ਇਹ ਨੌਜਵਾਨ ਜਿਹੜੇ ਆ, ਇਹਨਾਂ ਦੇ ਵਿੱਚੋਂ ਇੱਕ ਗੁਰਪ੍ਰੀਤ ਨਾਂ ਦਾ ਨੌਜਵਾਨ ਹੁਸ਼ਿਆਰਪੁਰ ਦਾ ਹੈ, ਜਿਹੜਾ ਕਿ ਆਪਣੀ ਟਰੈਵਲ ਹਿਸਟਰੀ ਤਿਆਰ ਕਰ ਰਿਹਾ ਸੀ ਕਿ ਉਹ ਬਾਹਰ ਕਿਸੇ ਚੰਗੀ ਕੰਟਰੀ ਦੇ ਵਿੱਚ, ਵੱਡੀ ਕੰਟਰੀ ਦੇ ਵਿੱਚ ਉਹ ਸੈੱਟ ਹੋ ਜਾਵੇ, ਉਹਦਾ ਫਿਊਚਰ ਜਿਹੜਾ ਵਧੀਆ ਬਣ ਜਾਵੇ ਤੇ ਜਿਸ ਦੇ ਚੱਲਦੇ ਉਹਦੇ ਵੱਲੋਂ ਟਰੈਵਲ ਹਿਸਟਰੀ ਜਿਹੜੀ ਤਿਆਰ ਕੀਤੀ ਜਾ ਰਹੀ ਸੀ ਤੇ 90 ਦਿਨ ਦਾ ਉਹਦਾ ਵੀਜ਼ਾ ਲੱਗਿਆ ਸੀਗਾ russia ਦਾ, ਜਿਸ ਤੋਂ ਬਾਅਦ ਕਿ 60 ਦਿਨ ਹੀ ਉਸਨੇ ਉੱਥੇ ਰੁਕਣਾ ਸੀਗਾ ਤੇ ਇੱਕ ਬੈਲਾਰੂਸ ਨਾਲ ਦੀ ਕੰਟਰੀ ਹੈ, ਬੈਲਾਰੂਸ ਸ਼ਹਿਰ ਹੈ, ਜਿਸ ਦੇ ਵਿੱਚ ਉਹ ਚਲੇ ਗਏ। ਉਸਦੇ ਨਾਲ ਉਸਦੇ ਵੀ ਕੁਝ ਸਾਥੀ ਨੇ, ਸੱਤ ਸਾਥੀ ਜਿਹੜੇ ਹੋਰ ਨੇ ਉਹ ਵੀ ਫਸੇ ਹੋਏ ਨੇ, ਜਿਸ ਤੋਂ ਬਾਅਦ ਕਿ russia ਪੁਲਿਸ ਦੇ ਹਵਾਲੇ ਇਹਨਾਂ ਨੌਜਵਾਨਾਂ ਨੂੰ ਕਰ ਦਿੱਤਾ ਗਿਆ ਤੇ ਅੱਗੇ ਇਹਨਾਂ ਨੂੰ ਆਰਮੀ ਜਿਹੜਾ russia ਆਰਮੀ ਦੇ ਵਿੱਚ ਇਹਨਾਂ ਨੂੰ ਇਹ ਜੁਆਇਨ ਕਰਵਾਈ ਗਈ ਹੈ। ਇਹਨਾਂ ਕੋਲੋਂ ਇੱਕ ਕੰਟਰੈਕਟ ਪਹਿਲਾਂ ਸਾਈਨ ਕਰਵਾਇਆ ਗਿਆ, ਜਿਸ ਦੇ ਵਿੱਚ ਕਿਹਾ ਗਿਆ ਕਿ 10 ਸਾਲ ਵਾਸਤੇ ਜਾਂ ਤਾਂ ਇਹ ਜੇਲ੍ਹ ਜਾਣ ਜਾਂ ਤੇ ਇਹ russia ਆਰਮੀ ਜੁਆਇਨ ਕਰਨ, ਜਿਸ ਤੋਂ ਬਾਅਦ ਕਿ ਇਹਨਾਂ ਨੇ ਪਰਿਵਾਰਕ ਮੈਂਬਰਾਂ ਨੂੰ ਸਾਰੀ ਗੱਲ ਦੱਸੀ ਹੈ ਤੇ ਇਹਨਾਂ ਨੇ ਆਰਮੀ ਜੁਆਇਨ ਕਰ ਲਈ ਇਹਨਾਂ ਨੌਜਵਾਨਾਂ ਦੇ ਵੱਲੋਂ, ਜਿਸ ਤੋਂ ਬਾਅਦ ਕਿ ਇਹਨਾਂ ਨੂੰ ਇੱਕਦਮ ਦੱਸਿਆ ਗਿਆ, ਅਚਾਨਕ ਇਹਨਾਂ ਨੂੰ ਦੱਸਿਆ ਗਿਆ ਕਿ ukraine ਦੇ ਵਿੱਚ ਇਹਨਾਂ ਨੂੰ ਲੜਾਈ ਲਈ ਅੱਗੇ ਕੀਤਾ ਜਾਵੇਗਾ, ਜਿਸ ਤੋਂ ਬਾਅਦ ਇਹਨਾਂ ਨੇ ਸਾਰੀ ਦਾਸਤਾਂ ਆਪਣੇ ਪਰਿਵਾਰ ਨੂੰ ਸੁਣਾਈ ਆ ਤੇ ਭਾਰਤ ਸਰਕਾਰ ਨੂੰ ਗੁਹਾਰ ਵੀ ਲਗਾਈ ਆ ਕਿ ਸਾਨੂੰ ਇੱਥੇ ਆ ਕੇ ਬਚਾਇਆ ਜਾਵੇ, ਉਹ ਲੜਾਈ ਦੇ ਵਿੱਚ ਅੱਗੇ ਨਹੀਂ ਜਾਣਾ ਚਾਹੁੰਦੇ, ਇਹਨਾਂ ਨੂੰ ਬਲੀ ਦਾ ਬੱਕਰਾ ਜਿਹੜਾ ਵਾ ਉਹ ਬਣਾਇਆ ਜਾ ਰਿਹਾ ਹੈ। ਜਿਸ ਤੋਂ ਬਾਅਦ ਕਿ ਭਾਰਤ ਸਰਕਾਰ ਨੇ ਸਖਤੀ ਕੀਤੀ ਹੈ ਤੇ ਜਲਦੀ ਇਹਨਾਂ ਨੂੰ ਰਿਹਾਈ ਲਈ ਰੂਸੀ ਸਰਕਾਰ ਨੂੰ ਅਪੀਲ ਵੀ ਕੀਤੀ ਹੈ। ਇਹਨਾਂ ਨੇ ਇਹਨਾਂ ਨੌਜਵਾਨਾਂ ਵੱਲੋਂ ਫੋਨ ਕਰਕੇ ਆਪਣੇ ਪਰਿਵਾਰ ਨੂੰ ਜਿਹੜੀ ਦਾਸਤਾਂ ਸੁਣਾਈ ਗਈ ਹੈ ਤੇ ਕੀ ਕਿਹਾ ਗਿਆ, ਇੱਕ ਵੀਡੀਓ ਜਾਰੀ ਕਰਕੇ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
नमस्कार, हम सब साथी यहाँ पर रशियन आर्मी में फंस चुके हैं और जो कि हमारे साथ के बंदे हैं वो सब मतलब फ्रंट लाइन पर डाल दिए गए हैं और हमें भी ये कह रहे हैं कि आपको भी आधा एक घंटे के अंदर यहाँ से रवाना कर दिया जाएगा। और फ्रंट लाइन के लिए हमारी भारत सरकार से और इंडियन एम्बेसी से हाथ जोड़कर विनती है कि हमें जल्द से जल्द यहाँ से निकाल लिया जाए। हम यहाँ पर बहुत ज़्यादा परेशान हैं। ये ना हो कि ये हमारी आखिरी वीडियो हो, इस करके हमें जल्द से जल्द यहाँ से निकाल लिया जाए।
भाई, वही बता रहा था ना, फिर हमको यहाँ पर बेलारूस वालों पकड़ा ना जब
जी।
उन्होंने फिर वहां पर हमको एक बेलारूस पुलिस आ गई उधर, उन्होंने हमको पकड़ लिया और उन्होंने हमको अगले दिन वापस उधर छोड़ दिया, क्या बोलते हैं इसको, अगर russia आर्मी में।
जी।
और russia आर्मी में छोड़ने के बाद उन्होंने पहले 2 दिन हमको रखा एक बंद कमरे में। तीसरे दिन उन्होंने हमको पेश किया ऑफिस में। ऑफिस में पेश करने के बाद ना वो हमसे ना अपनी लैंग्वेज में बात कर रहे थे, सुबह से लेकर काफी टाइम तक बात की उन्होंने, हमको समझ नहीं आई। फिर 3-4 बजे का समय हुआ, उन्होंने ना मतलब एक ट्रांसलेटर को फोन किया, वो हिंदी बोलता था, वो मतलब बिल्कुल प्योर हिंदी बोल रहा था। उसने बोला कि ये बोल रहे हैं कि आप Russia आर्मी ज्वाइन करना चाहते हो। हमने साफ साफ मना कर दिया, हमने बोला हम Russia आर्मी नहीं ज्वाइन करना चाहते, हम वापस जाना चाहते हैं।
जी।
उन्होंने फिर बोला कि नहीं, आप Russia आर्मी ज्वाइन कर लो, बहुत लालच वगैरह दे रहे थे। हमने बोला नहीं करनी ज्वाइन। फिर उन्होंने उनको उसको बोला कि इनको बोलो कि अगर तुमने मतलब आर्मी नहीं ज्वाइन की, तेरे को 10 साल की सजा हो जाएगी। और हम लोगों ने उनके सामने हाथ भी जोड़े, गिड़गिड़ाए भी, लेकिन वो समझे नहीं।
ठीक है।
और फिर बोले अगर नहीं करोगे 10 साल की सजा होगी। हम लोग घबरा गए, सभी घबरा गए और उन्होंने बोला कि फिर हम सबने डिसाइड किया कि 10 साल मरने की अच्छा है तो मतलब एक साल के लिए कॉन्ट्रैक्ट साइन कर लेते हैं। और हमारे पास फोन नहीं था, सोचा जब फोन होगा तो घर वालों से बात करके उनको बोलेंगे कि हमको छुड़ा लें। और इन्होंने हमारे उसके बाद मतलब वहां से ये बात होने के बाद इन्होंने हमको शिफ्ट कर दिया दूसरी साइड, मतलब कि जहाँ पर बोलते हैं उसको था कि मतलब इतना नहीं कन्फर्म होगा कौन सी जगह थी। उन्होंने हमको उधर शिफ्ट कर दिया, 4-5 दिन उधर रखा और बोलते थे आपको हेल्पर वगैरह की इधर मतलब जॉब वगैरह मिलेगी, आपको जंग वगैरह में नहीं भेजा जाएगा। हमने बोला ठीक है। उधर भी हमको फोन नहीं दिया इन्होंने 4-5 दिन जो या 6 दिन जितने भी रहे थे। उसके बाद इन्होंने हमें पता नहीं कौन सा कैंप है इनका ट्रेनिंग वाला, वहां पर इन्होंने हमको शिफ्ट कर दिया। शिफ्ट करने के बाद दूसरी दिन इन्होंने हमको दिया फोन हमारा। फिर हमने एक दिन बाद ली सिम। सिम लेने के बाद हमने अपने घर वालों से राब्ता कायम किया, बोला कि हम ऐसे ऐसे फंस गए हैं, हमारी मदद करो। फिर वो घर वाले सारे भाग दौड़ करने लगे, सभी के मतलब कोशिश करने लगे कि कैसे छुड़ाया जाए। और 6-7 दिन ट्रेनिंग देने के बाद इन्होंने हमको आगे ukraine में भेज दिया, जहाँ पर जंग चल रही है।
ठीक है, अभी आप लोग क्या चाहते हो?
भाई, हम लोग वापस आना चाहते हैं क्योंकि इधर जंग चल रही है, बहुत बंदे मर रहे हैं। हमारे साथ जो बंदे आए थे दूसरे, वो उनको तो आगे भेज दिया, वो किसी और कंट्री के थे। और अभी शायद मालूम नहीं आजकल कभी किसी समय भी हमको ये आगे भेज सकते हैं, क्योंकि बंदे आते हैं और लेकर चले जाते हैं, आते हैं लेकर चले जाते हैं। और हम इधर नहीं रहना चाहते। हम तो वही हाथ जोड़कर बेनती करते हैं अपने आप सबसे कि हमको जल्दी से जल्दी इधर से वापस बुला लिया जाए, हम इधर नहीं रहना चाहते।
अभी आप कितने लोग हो एक साथ इकट्ठे यहाँ पे?
अभी हम 7 लोग हैं इधर।
वो अभी पंजाब के हैं सभी लोग, पंजाब के हैं या और अदर स्टेट के हैं वो?
2 बंदे हरियाणा के थे और 5 पंजाब के हैं। और जहाँ पर हम पिछले कैंप में रह रहे थे, इंडियन बहुत ज्यादा है उधर भी, और एक नहीं बहुत ज्यादा बंदे भाई इधर फंस चुके हैं इनके ट्रैप में।
ओके, धन्यवाद।
ਮੇਰਾ ਬ੍ਰਦਰ russia ਵਾਸਤੇ ਘੁੰਮਣ ਗਿਆ ਸੀਗਾ 27 ਦਸੰਬਰ ਨੂੰ। ਹਾਂਜੀ, ਤੇ ਉਹਨਾਂ ਨੂੰ ਨਾਲ ਦੀ ਕੰਟਰੀ ਬੈਲਾਰੂਸ ਦਾ ਪਤਾ ਨਹੀਂ ਸੀਗਾ ਤੇ ਉਹ ਬੈਲਾਰੂਸ ਕੰਟਰੀ 'ਚ ਜਾ ਵੜੇ ਤੇ ਉਹਨਾਂ ਦੀ ਪੁਲਿਸ ਨੇ ਤੇ ਉਹਨਾਂ ਨੂੰ ਫੜ ਲਿਆ ਸੀਗਾ ਉੱਥੇ। ਤਾਂ ਉਹਨਾਂ ਨੂੰ ਦੁਬਾਰਾ ਫੇਰ russia ਦੇ ਉੱਥੇ ਆਰਮੀ 'ਚ ਭੇਜ ਦਿੱਤਾ ਗਿਆ ਸੀਗਾ ਉਹਨੀ ਬਾਰਡਰ 'ਤੇ। ਤੇ ਉਹਨਾਂ ਬਾਰਡਰ ਵਾਲਿਆਂ ਨੇ ਤੇ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ 10 ਸਾਲ ਦੀ ਸਜ਼ਾ ਜਾਂ ਭੁਗਤ ਲਓ ਜਾਂ ਸਾਲ ਇੱਕ ਸਾਡੇ ਨਾਲ ਆਰਮੀ 'ਚ ਜੁਆਇਨ ਕਰ ਲਓ, ਸਾਡੇ ਨਾਲ ਕੋਈ ਹੈਲਪ ਕਰ ਦਿਓ। ਤੇ ਉਹਨੇ ਸੋਚਿਆ ਕਿ ਸਾਡਾ ਇਹ 'ਚ 1 ਸਾਲ ਦੀ ਆਰਮੀ ਜੁਆਇਨ ਕਰ ਲੈਂਦੇ, ਇਹ 'ਚ ਭਲਾ ਸਾਡਾ।
ਹਾਂਜੀ।
ਤੇ ਤਾਂ ਕਰਕੇ ਉਹਨੇ 1 ਸਾਲ ਦੀ ਆਰਮੀ ਜੁਆਇਨ ਕੀਤੀ ਸੀਗੀ।
ਹਾਂਜੀ।
ਬੈਲਾਰੂਸ ਤੋਂ ਵਾਪਸ ਆ ਗਏ ਸੀਗੇ ਉਹ।
ਹਾਂਜੀ।
ਤੇ ਉਹਨਾਂ ਦੀ russia ਦੀ ਆਰਮੀ ਨੇ ਉਹਨਾਂ ਨੂੰ ਆਰਮੀ ਕੋਲ ਉਹਨੇ ਭੇਜ ਦਿੱਤਾ ਸੀਗਾ ਬਾਰਡਰ 'ਤੇ। ਤੇ ਉਹਨੇ 15 ਕੁ ਦਿਨ ਟ੍ਰੇਨਿੰਗ ਕੀਤੀ ਸੀ ਉਹਨਾਂ ਕੋਲ। ਉਹ ਕਹਿੰਦੇ ਇੱਥੇ ਸਾਡੇ ਕੋਲ ਟ੍ਰੇਨਿੰਗ ਕਰ ਲਓ ਤੇ ਨਹੀਂ ਤਾਂ ਤੁਸੀਂ 10 ਸਾਲ ਦੀ ਸਜ਼ਾ ਭੁਗਤ ਲਓ। ਤੇ ਉਹਨੇ ਸੋਚਿਆ ਕਿ ਅਸੀਂ ਸਾਲ ਇੱਕ ਇੱਥੇ ਕਰ ਲੈਂਦੇ ਇਹਨਾਂ ਨਾਲ ਆਰਮੀ 'ਚ। ਤੇ 15 ਦਿਨ ਉਹਨੇ ਟ੍ਰੇਨਿੰਗ ਕੀਤੀ ਤੇ ਉਹਨਾਂ ਨੂੰ ਅੱਗੇ ਭੇਜਿਆ ਗਿਆ ਸੀਗਾ। ਤੇ ਉਹਨਾਂ ਦੇ ਮਨ 'ਚ ਡਰ ਆ ਕਿ ਸਾਨੂੰ ਅੱਗੇ ਨਾ ਭੇਜ ਦੇਣ ਜਿੱਥੇ ਲੜਾਈ ਚੱਲਦੀ ਪਈ ਆ, ਕਿ ਸਾਨੂੰ ਉਹ ਇਸ ਕਰਕੇ ਵਾਪਸ ਆਉਣਾ ਚਾਹੁੰਦੇ ਆ। ਹਾਂਜੀ, ਉਹਨਾਂ ਦੇ 6-7 ਜਾਣੇ ਹੈਗੇ ਆ। ਹਾਂਜੀ।
ਤੁਹਾਡੇ ਨਾਲ ਉਹਨਾਂ ਦਾ ਅਖੀਰ ਵਾਰੀ ਗੱਲਬਾਤ ਕਦੋਂ ਹੋਈ ਹੈ?
ਸਾਡੇ ਨਾਲ ਤਾਂ ਥੋੜ੍ਹੇ ਦਿਨ ਪਹਿਲਾਂ ਹੀ ਹੋਈ ਸੀਗੀ। ਹਾਂਜੀ, ਗੌਰਮੈਂਟ ਨੂੰ ਅੱਗੇ ਹੋ ਕੇ ਵਾਪਸ ਲਿਆਉਣਾ ਚਾਹੀਦਾ ਜੀ।
ਮੇਰਾ ਬ੍ਰਦਰ russia ਘੁੰਮਣ ਵਾਸਤੇ ਗਿਆ ਸੀਗਾ ਨਿਊ ਈਅਰ 'ਤੇ 27 ਤਰੀਕ ਨੂੰ, ਅਤੇ ਉਹਨਾਂ ਕੋਲ ਸਲਿੱਪ ਵਗੈਰਾ ਸਭ, ਵੀਜ਼ਾ ਸਭ ਕੁਝ ਸੀਗਾ, ਵੈਲਿਡ ਸੀਗਾ। ਅਤੇ ਉਹ 'ਚ ਸਲਿੱਪ 'ਤੇ ਲਿਖਿਆ ਰਿਪਬਲਿਕ ਆਫ ਬੈਲਾਰੂਸ, ਅਤੇ ਉਹ ਬੈਲਾਰੂਸ ਚਲ ਗਏ ਘੁੰਮਣ ਵਾਸਤੇ। ਉਹਨਾਂ ਨੂੰ ਕਿਸੇ ਨੇ ਗਲਤ ਗਾਈਡ ਕਰ ਦਿੱਤਾ ਕਿ ਤੁਸੀਂ ਬੈਲਾਰੂਸ ਘੁੰਮ ਸਕਦੇ ਆ, ਠੀਕ ਹੈ ਜੀ। ਅਤੇ ਉੱਥੇ ਜਾ ਕੇ ਬੈਲਾਰੂਸ ਜਾ ਕੇ ਉਹਨੇ ਟੈਕਸੀ ਵਾਲੇ ਨਾਲ ਜਿਹੜੀ ਗੱਲ ਹੋਈ ਸੀਗੀ ਤਾਂ ਉਹਨੇ ਉਹਨਾਂ ਤੋਂ ਪੈਸੇ ਜ਼ਿਆਦਾ ਮੰਗੇ ਤਾਂ ਇਹਨਾਂ ਤੋਂ ਸੀਗੇ ਹੀ ਨਹੀਂ, ਅਤੇ ਇਹਨਾਂ ਨੂੰ ਉੱਥੇ ਲਾ ਕੇ ਚੱਲ ਗਿਆ ਉਹ। ਅਤੇ ਉਸ ਤੋਂ ਬਾਅਦ ਇਹਨਾਂ ਨੂੰ ਬੈਲਾਰੂਸ ਦੀ ਪੁਲਿਸ ਚੱਕ ਕੇ ਲੈ ਗਈ ਅਤੇ ਪੁਲਿਸ ਵਾਲਿਆਂ ਨੇ ਚੱਕ ਕੇ ਇਹਨੂੰ ਫਿਰ russia ਮਾਰਿਆ ਬਾਰਡਰ ਆਰਮੀ ਕੋਲ। ਅਤੇ ਆਰਮੀ ਵਾਲਿਆਂ ਨੇ ਇਹਨਾਂ ਨੂੰ ਕਿਹਾ ਕਿ ਜਾਂ ਤਾਂ ਸਾਡੇ ਵਿੱਚ ਮਤਲਬ ਆਰਮੀ 'ਚ ਜੋਬ ਕਰੋ, ਜਾਂ ਤਾਂ ਉਹਨਾਂ ਨੂੰ ਡਰਾਇਆ ਧਮਕਾਇਆ ਕਿ 10 ਸਾਲ ਦੀ ਜ਼ਿਆਦਾ ਤੁਹਾਨੂੰ ਸਜ਼ਾ ਹੋਊਗੀ। ਇਹ ਕਹਿੰਦੇ ਅਸੀਂ ਮਤਲਬ ਸਜ਼ਾ ਕਿਉਂ ਕਰਨੀ, ਅਸੀਂ ਆਰਮੀ ਸਾਨੂੰ ਫਾਇਦਾ, ਸਾਨੂੰ ਸੈਲਰੀ ਵਧੀਆ ਸੀਗੀ ਅਤੇ ਆਰਮੀ 'ਚ ਹੋ ਗਏ। ਅਤੇ ਉਸ ਤੋਂ ਬਾਅਦ ਇਹਨਾਂ ਨੂੰ ਟ੍ਰੇਨਿੰਗ ਵਾਸਤੇ 15-20 ਦਿਨ ਲਈ ਭੇਜਿਆ ਗਿਆ। ਇਹਨਾਂ ਦਾ ਮਾਹੌਲ ਬਿਲਕੁਲ ਸਹੀ ਸੀਗਾ, ਕੋਈ ਖਤਰੇ ਵਾਲੀ ਗੱਲ ਨਹੀਂ ਸੀ। ਤਾਂ ਹੁਣ ਥੋੜ੍ਹੇ ਕੁ ਦਿਨ ਤੋਂ ਇਹਨਾਂ ਨੂੰ ukraine ਵਾਸਤੇ ਭੇਜ ਦਿੱਤਾ ਗਿਆ, ਜੋ ਕਿ ਉੱਥੇ ਫਰੰਟ ਲਾਈਨ 'ਤੇ ਭੇਜਿਆ ਉਹਨਾਂ ਨੂੰ, ਅਤੇ ਮਤਲਬ ਉੱਥੇ ਖਤਰਾ ਹੈ ਭਰਾ ਜਾਨ ਨੂੰ।
ਆਪਾਂ ਕੀ ਚਾਹੁੰਦੇ?
ਉਹਨਾਂ ਦਾ ਇਹੀ ਕਹਿਣਾ ਹੈ ਕਿ ਸਾਨੂੰ ਵਾਪਸ ਇੰਡੀਆ ਬੁਲਾਇਆ ਜਾਵੇ, ਇੱਥੇ ਸਾਡੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਆ। ਸਾਨੂੰ ਜਲਦ ਤੋਂ ਜਲਦ ਸਰਕਾਰ ਨੂੰ ਇਹੀ ਅਪੀਲ ਹੈ ਕਿ ਸਾਨੂੰ ਇੰਡੀਆ ਵਾਪਸ ਬੁਲਾਇਆ ਜਾਵੇ।
ਤੁਹਾਨੂੰ ਲੱਗਦਾ?
ਹਾਂਜੀ, ਬਿਲਕੁਲ ਧੋਖੇ ਦਾ ਸ਼ਿਕਾਰ ਹੋਏ ਨੇ। ਉਹਨਾਂ ਨੂੰ ਨਹੀਂ ਪਤਾ ਸੀਗਾ ਕਿਉਂਕਿ ਜਿਹੜਾ ਕੰਟਰੈਕਟ ਉਹਨਾਂ ਨਾਲ ਹੋਇਆ ਉਹ russia ਦੀ ਭਾਸ਼ਾ 'ਚ ਸੀਗਾ, ਉਹਨਾਂ ਨੂੰ ਨਹੀਂ ਸਮਝ ਲੱਗੀ। ਉਹਦੇ 'ਚ ਲਿਖਿਆ ਸੀਗਾ ਕਿ ਜ਼ਿਆਦਾ 10 ਸਾਲ ਦੀ ਤੁਹਾਨੂੰ ਸਜ਼ਾ ਹੋਊਗੀ, ਤੁਸੀਂ ਫੜ ਹੋਏ ਆ ਅਨਲੀਗਲ ਤੌਰ 'ਤੇ, ਜ਼ਿਆਦਾ ਤੁਹਾਨੂੰ 1 ਸਾਲ ਦੀ ਜੋਬ ਕਰਨੀ ਪਊਗੀ russia ਆਰਮੀ 'ਚ। ਹਾਂਜੀ, ਬਿਲਕੁਲ ਬਿਲਕੁਲ ਤਾਂ ਹੀ ਖਤਰਾ ਜੀ।
ਲਾਈਫ
ਹਾਂਜੀ, ਬਹੁਤ ਜ਼ਿਆਦਾ ਖਤਰਾ ਉਹਨਾਂ ਦੀ ਲਾਈਫ ਲਾਈਫ ਨੂੰ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਸਾਨੂੰ ਉਹਨਾਂ ਨੂੰ ਵਾਪਸ ਇੰਡੀਆ ਭੇਜ ਦਿੱਤਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।